ਜਦੋਂ ਬੈਰਾਗ ਪੈਦਾ ਹੁੰਦਾ ਹੈ, ਕਈਆਂ ਨੂੰ ਤਾਂ ਸੁਤੇ ਸਿੱਧ ਪਰਮਾਤਮਾ ਨੂੰ ਮਿਲਣ ਦੀ ਅੰਦਰ ਤੜਫ ਪੈਦਾ ਹੋ ਜਾਂਦੀ ਹੈ। ਕਈਆਂ ਨੂੰ ਜ਼ਿੰਦਗੀ ਵਿੱਚ ਸੱਚ ਇਹ ਵੇ ਏਡੀ ਵੱਡੀ ਦੁੱਖ ਦੀ ਠੋਕਰ ਵੱਜਦੀ ਏ, ਉਸ ਠੋਕਰ ਤੋਂ ਬਾਅਦ ਬੰਦੇ ਚੇਂਜ ਹੋਣੇ ਸ਼ੁਰੂ ਹੋ ਜਾਂਦੇ ਆ। ਉਸ ਸੱਟ ਤੋਂ ਬਾਅਦ ਉਹ ਤਬਦੀਲ ਹੁੰਦੇ ਆ। ਕਈ ਬੰਦਿਆਂ ਨੂੰ, ਫਿਰ ਸੁਣਿਓ, ਇੱਕ ਸੁਤੇ ਸਿੱਧ ਬੈਰਾਗ ਪੈਦਾ ਹੋ ਜਾਣਾ, ਸਭ ਕੁਝ ਬੰਦੇ ਕੋਲ ਹੈ ਪਰ ਕੋਈ ਭੁੱਖ ਨਹੀਂ, ਅੰਦਰ ਇੱਕ ਤੜਫ ਪੈਦਾ ਹੋ ਜਾਣੀ, ਆਖਰ ਮੈਂ ਜਨਮ ਕਿਸ ਵਾਸਤੇ ਲਿਆ ਹੈ। ਕਿਸੇ ਅਦ੍ਰਿਸ਼ਟ ਨੂੰ ਮਿਲਣ ਲਈ ਬਿਰਹਾ ਪੈਦਾ ਹੋਣਾ। ਇੱਕ ਹੁੰਦਾ ਦੁਨੀਆ ਵਿੱਚ ਠੋਕਰ, ਠੁੱਡਾ ਵੱਜੇ, ਉਸ ਧੋਖੇ ਤੇ ਠੋਕਰ ਤੋਂ ਬਾਅਦ, ਦੁੱਖ ਤੋਂ ਬਾਅਦ ਬੰਦੇ ਅੰਦਰ ਇੱਕ ਨਵੀਂ ਸੋਚ ਉਪਜਦੀ ਏ। ਯਾਦ ਰੱਖਿਓ, ਦੁੱਖ ਤੋਂ ਬਾਅਦ ਜਾਂ ਬੰਦਾ ਨਸ਼ੇੜੀ ਹੋ ਜਾਏਗਾ, ਜਾਂ ਆਤਮ ਹੱਤਿਆ ਵੱਲ ਜਾਏਗਾ, ਤੇ ਜਾਂ ਉਹਦੀ ਸੁਰਤ ਦੇ ਵਿੱਚੋਂ, ਯਾਦ ਰੱਖੋ, ਕਵਿਤਾ ਦਾ ਜਨਮ ਹੋਵੇਗਾ। ਉਸ ਦਾ ਜਿਹੜਾ ਅੰਦਰ ਦਾ ਦੁੱਖ ਹੈ, ਉਸ ਨੂੰ ਨਵੇਂ ਸ਼ਬਦ ਜਨਮ ਦਿੰਦੇ ਨੇ, ਦਿੰਦਾ ਹੋ। ਫਿਰ ਹੈ ਕਿ ਉਸ ਵਿੱਚੋਂ ਫਿਰ ਪਰਮਾਤਮਾ ਨੂੰ ਮਿਲਣ ਦੀ ਇੱਕ ਤਾਂਘ ਪੈਦਾ ਹੁੰਦੀ ਹੈ। ਠੋਕਰ ਬੋਲੀ ਬਹੁਤ ਕੁਝ ਸਿਖਾ ਦਿੰਦੀ ਹੈ। ਦੇਖੋ, ਇੱਕ ਸ਼ਬਦ ਹੈ ਰਾਮਚਰਿਤ ਮਾਨਸ, ਭਾਰਤ ਵਿੱਚ ਬਹੁਤ ਸਾਰੇ ਲੋਕ ਉਹਨੂੰ ਪੜ੍ਹਦੇ ਆ। ਉਸ ਦੇ ਲਿਖਾਰੀ ਦਾ ਨਾਮ ਹੈ ਤੁਲਸੀਦਾਸ। ਲੋਕੀ ਗੋਸਵਾਮੀ ਤੁਲਸੀਦਾਸ ਕਹਿੰਦੇ ਆ। ਉਹ ਕਥਾਵਾਚਕ ਪਹਿਲਾਂ ਵੀ ਸੀ। ਇਸ ਦੀ ਕਥਾ, ਇਸ ਦੇ ਬੋਲ, ਇਹਦੇ ਸ਼ਬਦਾਂ ਨੂੰ ਸੁਣ ਕੇ ਇਸ ਦੇ ਘਰੋਂ ਜਿਹੜੀ ਬੀਬੀ ਸੀ, ਉਹਦਾ ਨਾਮ ਸੀ ਰਤਨਾ। ਮੈਂ ਸਿਰਫ ਇੱਕ ਬੇਨਤੀ ਕਰਨ ਲੱਗਾ, ਕਿਹੜੀਆਂ ਕਿਹੜੀਆਂ ਠੋਕਰਾਂ ਬੰਦੇ ਨੂੰ ਚੇਂਜ ਕਰਦੀਆਂ ਨੇ। ਉਹ ਰਤਨਾ, ਉਸ ਦੇ ਪਿਤਾ ਨੇ ਇਹਦੀ ਵਿਦਵਤਾ ਤੋਂ ਖੁਸ਼ ਹੋ ਕੇ ਤੁਲਸੀ ਨਾਲ, ਗੋਸਵਾਮੀ ਤੁਲਸੀ ਨਾਲ ਵਿਆਹ ਕਰਾ ਦਿੱਤਾ। ਵਾਸ਼ਨਾ ਨਾਲ ਪੀੜਤ ਸੀ ਇਹ ਬੰਦਾ, ਸ਼ਬਦ ਜ਼ਰੂਰ ਸਨ ਇਹਦੇ ਕੋਲ। ਇੱਕ ਦਿਨ ਪਤਨੀ ਮੈਕੇ ਗਈ ਤੇ ਇਸ ਬੰਦੇ ਦੇ ਬੇਵਸ਼ ਹੋ ਗਿਆ ਮਨ, ਇਹ ਪਿੱਛੇ ਦੌੜਿਆ। ਸ਼ਾਮ ਤੱਕ ਜਦੋਂ ਉਹ ਘਰ ਪਹੁੰਚੀ ਆਪਣੇ ਮੈਕੇ, ਆਪਣੇ ਪੇਕੇ, ਇਹਨੇ ਆਵਾਜ਼ ਦੇ ਕੇ ਕਿਹਾ, "ਰਤਨਾ, ਮੈਂ ਵੀ ਆ ਗਿਆ।" ਉਹਨੇ ਜਿਹੜੇ ਸ਼ਬਦ ਕਹੇ, ਉਹਨਾਂ ਨੇ ਤੁਲਸੀ ਦੀ ਸਾਰੀ ਜ਼ਿੰਦਗੀ ਪਲਟ ਕੇ ਰੱਖ ਦਿੱਤੀ। ਉਹ ਸ਼ਬਦ ਉਹਨੇ ਲਿਖੇ ਨੇ ਆਪਣੀ ਰਚਨਾ 'ਚ। ਉਹ ਲਿਖਦਾ ਹੈ, ਮੇਰੀ ਪਤਨੀ ਨੇ ਸ਼ਬਦ ਕਹੇ, "ਲਾਜ ਨਾ ਆਵਤ ਤੋਹੇ ਕੋ, ਦੌਰਤ ਆਇਓ ਨਾਥ।" ਇਹ ਹਿੰਦੀ ਦੇ ਸ਼ਬਦ ਨੇ ਕਿ ਤੈਨੂੰ ਸ਼ਰਮ, ਤੈਨੂੰ ਲੱਜਿਆ ਨਹੀਂ ਆਈ? ਤੂੰ ਰੋਜ਼ ਵਿਚਾਰ ਕਰਨਾ ਹੈ, ਤੂੰ ਅਧਿਆਤਮ ਕਥਾ ਕਰਨਾ ਹੈ, ਪਰ ਤੂੰ ਮੇਰੇ ਪਿੱਛੇ ਸਿਰਫ ਇਸ ਕਰਕੇ ਦੌੜਿਆ ਹੈ ਵਾਸ਼ਨਾ ਨਾਲ, ਤੇ ਮੇਰੇ ਤਨ 'ਚ ਹੈ ਕੀ? ਮਿੱਝ ਹੈ, ਚਮੜੀ ਹੈ, ਗੰਦ ਦੀ ਪੋਟਲੀ ਹੈ, ਜਿੰਨਾ ਤੂੰ ਮੇਰੀ ਖਿੱਚ ਰੱਖਣਾ, ਜੇ ਇੰਨੀ ਖਿੱਚ ਰੱਬ ਦੀ ਰੱਖੇਂ ਤੇ ਤੇਰੀ ਜ਼ਿੰਦਗੀ ਪਲਟ ਜਾਏ।
ਉਹ ਚਾਰ ਸਤਰਾਂ ਨੇ, ਕਹਿਣ ਲੱਗੀ, ਲਾਜ ਨ ਆਵਤ ਤੋਹੇ ਕੋ, ਦੌਰਤ ਆਇਓ ਨਾਥ, ਧ੍ਰਿਗ ਧ੍ਰਿਗ ਐਸੇ ਪ੍ਰੇਮ ਕੋ ਕਹਾਂ ਕਹੂੰ ਮੈਂ ਨਾਥ। ਅਸਤ ਚਰਮ ਮਮ ਦੇਹ ਮੈਂ, ਮੇਰੀ ਦੇਹ ਚ ਆਹ ਕੁਝ ਹੈ, ਹੱਡੀਆਂ ਨੇ, ਚੰਮ ਹੈ, ਪੋਟਲੀ ਹੈ ਗੰਧ ਦੀ। ਅਸਤ ਚਰਮ ਮਮ ਦੇਹ ਮੈਂ, ਜਾ ਮੈਂ ਐਸੀ ਪ੍ਰੀਤ, ਜਿੰਨਾ ਤੂੰ ਇਸ ਤਨ ਨੂੰ ਮੁਹੱਬਤ ਕਰਨਾ ਹੈ, ਤੈਸੀ ਜੋ ਸ਼੍ਰੀ ਰਾਮ ਸੋ ਤੋ ਹੋਤ ਨਾ ਕਭੀ ਭਇਭੀਤ। ਜੇ ਇਹੋ ਜਿਹੀ ਪ੍ਰੀਤ ਪ੍ਰਭੂ ਵੱਲ ਹੋ ਜਾਂਦੀ। ਇਸ ਨਿੱਕੀ ਜਿਹੀ ਗੱਲ ਨੇ ਤੁਲਸੀ ਦੀ ਜ਼ਿੰਦਗੀ ਪਲਟ ਦਿੱਤੀ। ਉਹਨੇ ਬੜੇ ਵੱਡੇ ਕਾਵਿਕ ਗ੍ਰੰਥ ਨੂੰ ਜਨਮ ਦਿੱਤਾ। ਮੈਂ ਫਿਰ ਬੇਨਤੀ ਕਰਾਂਗਾ ਕਿ ਜ਼ਿੰਦਗੀ 'ਚ ਵੱਜੀ ਹੋਈ ਠੋਕਰ ਸੱਚ ਇਹ ਵੇ ਬੈਰਾਗ ਪੈਦਾ ਕਰਦੀ ਹੈ, ਪਰ ਗੁਰੂ ਤੇਗ ਬਹਾਦਰ ਜਦੋਂ ਬੈਰਾਗ ਦੀ ਗੱਲ ਕਰਨਗੇ, ਉਹ ਸਾਨੂੰ ਕਹਿਣਗੇ, ਜਿਹੜੀ ਤੇਰੀ ਸੁਰਤ ਥੋੜ੍ਹੇ ਚਿਰ 'ਚ ਸੁੱਖ ਨੂੰ ਭਾਲਦੀ ਏ, ਆ ਮੈਂ ਤੈਨੂੰ ਇੱਕ ਹੋਰ ਥਾਂ ਦੱਸਣਾ ਜਿੱਥੇ ਜਾ ਕੇ ਸੁੱਖ ਕਦੀ ਮਰਦਾ ਨਹੀਂ, ਕਦੀ ਖਤਮ ਨਹੀਂ ਹੁੰਦਾ।